ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਬਿੱਕਰ ਸਿੰਘ ਜੀ ਨਾਮ, ਪਿੰਡ ਬੁਰਸ ਰੋਡ,
ਠੀਕ। ਹੂੰ ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਨੇੜੇ ਪਿੰਡ ਕਿਹੜਾ ਪੈਂਦਾ?
ਨੇੜੇ ਪਿੰਡ ਜੀ ਭਗਤਾ ਸ਼ਹਿਰ ਰਹਿ ਗਿਆ ਸਾਢੇ ਚਾਰ ਕਿਲੋਮੀਟਰ, ਸ੍ਰੀ ਵਾਲਾ ਰਹਿ ਗਿਆ, ਕੋਠਾ ਗੁਰੂ, ਮਲੂਕਾ, ਡੋਡ, ਸ੍ਰੀ ਵਾਲਾ।
ਹੂੰ ਠੀਕ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤੇਤੀ ਦਸ ਨੌ ਸੌ ਤਰਾਨਵੇਂ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਆਪਣੇ ਘਰ ਦੀ ਆ, ਕਿਹੜਾ ਸੂਆ ਸੂੰਦੀ ਆ ਵੀਰੇ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਣਾ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਹਜੇ ਵੀ ਤਿੰਨ ਤਰੀਕ ਨੂੰ ਦਿਨ ਪੂਰਾ ਜੀ ਇਹਦੇ।
ਤਿੰਨ ਤਰੀਕ ਨੂੰ ਦਿਨ ਪੂਰੇ। ਅੱਜ ਕਿੰਨੀ ਹੋ ਗਈ? ਬਾਈ ਤਰੀਕ ਹੋ ਗਈ।
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂ ਹਾਂਜੀ।
ਢਿੱਲਾਂ ਬਹੁਤ ਪਈਆਂ ਤੇ ਠੰਡੀ ਠੁੰਡੀ ਫੁੱਲ ਆ।
ਲਓ ਜੀ, ਦੇਖ ਲਓ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਵੀਹ ਲੀਟਰ ਦਾ ਜੀ ਇਹਦਾ ਪਹਿਲੇ ਸੂਏ ਦਾ।
ਵੀਹ ਲੀਟਰ ਦਾ। ਥਣ ਬਹੁਤ ਚੰਗਾ ਲੱਗਿਆ ਹਨਾ, ਢਿੱਲਾਂ ਬਹੁਤ ਦਿਖਾਉਂਦੀ ਆ ਬਈ, ਥਣ ਬਹੁਤ ਚੰਗਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ। ਪੂਰੀ ਸੀਲ ਆ ਜੀ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਠੰਡੀ ਆ ਬਈ, ਵਧੀਆ। ਚਵਾਈ ਚੋਈ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚਵਾਈ ਪੂਰੀ ਚੰਗੀ ਆ।
ਹਾਂਜੀ, ਘਰ ਦੀ ਵੜ ਜੀ ਆਪਣੀ।
ਠੀਕ ਆ, ਬਾਈ ਦੇ ਘਰ ਦੀ ਬੈੜ ਆ ਬਈ, ਚਵਾਈ ਪੂਰੀ ਚੰਗੀ ਆ, ਗਾਰੰਟੀ ਵਾਲਾ ਕੰਮ ਆ, ਤੋਰਾ ਤਾਰਾ ਚੰਗਾ, ਚਮਕ ਚਮਕ ਬੈੜ ਤੇ ਫੁੱਲ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਬਈ ਜਾਇਜ਼ ਜਰਾ?
ਮੁੱਲ ਵੀਰ, ਖੜ ਜਾ ਇੱਧਰ।
ਕੀ ਮੁੱਲ ਆ ਵੀਰੇ ਇਹਦਾ?
ਮੁੱਲ ਵੀਰ ਪਝੱਤਰ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ ਵੀਰੇ?
ਹਾਂਜੀ ਹਾਂਜੀ, ਮਾਨਤਾਨ ਹੋ ਜੀ।
ਠੀਕ ਆ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ ਹਾਂਜੀ। ਠੰਡੀ ਸੀ ਪੂਰੇ ਜੀ, ਐ ਨਹੀਂ ਵੀ ਸਾਹ ਹੋਣ ਮਾਰਦੀਆਂ ਜਮਾਂ।
ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੇਵਾ ਬੜਾ ਕਮਾਲ ਦਾ। ਲੈ ਨੇੜੇ ਤੋਂ ਚੈੱਕ ਕਰ ਲਓ, ਢਿੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਣਾ ਗਾ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ। ਰੋਕ ਲਾ ਬਾਈ।